ਕਰਕੇ ਅਰਦਾਸ ਬੇਨਤੀ ਦੇ ਵਿੱਚ ਆਪਾਂ ਜੁੜਾਂਗੇ। ਸਾਧ ਸੰਗਤ ਜੀ, ਮਾਂ ਦੇ ਪਰਥਾਏ ਕੁਝ ਬੋਲ ਕਵੀ ਦੇ, ਉਹ ਜ਼ਰੂਰ ਆਪਾਂ ਸੁਣ ਕੇ ਫਿਰ ਆਪਾਂ ਸਮਾਪਤ ਕਰਾਂਗੇ। ਹਾਂਜੀ ਗੁਰਮੁਖ ਪਿਆਰਿਓ।
ਰੋਂਦਿਆਂ ਵੇਖ ਸ਼ਰੀਕ ਵੀ ਬੂਹੇ ਢੋਹ ਲੈਂਦੇ, ਬਿਨ ਮਾਵਾਂ ਦੇ ਕਾਂ ਵੀ ਟੁਕੜੇ ਖੋਹ ਲੈਂਦੇ। ਰੋਂਦਿਆਂ ਵੇਖ ਸ਼ਰੀਕ ਵੀ ਬੂਹੇ ਢੋਹ ਲੈਂਦੇ, ਬਿਨ ਮਾਵਾਂ ਦੇ ਕਾਂ ਵੀ ਟੁਕੜੇ ਖੋਹ ਲੈਂਦੇ। ਮਾਵਾਂ ਵਾਲੀਆਂ ਥਾਵਾਂ ਨਾ ਕੋਈ ਲੈ ਲੈਂਦਾ, ਉਤਲੇ ਮਨੋਂ ਤਾਂ ਹਰ ਕੋਈ ਪੁੱਤਰਾ ਕਹਿ ਲੈਂਦਾ। ਮਾਵਾਂ ਵਾਲੀਆਂ ਥਾਵਾਂ ਨਾ ਕੋਈ ਲੈ ਲੈਂਦਾ,
ਵਾਹ ਵਾਹ।
ਉਤਲੇ ਮਨੋਂ ਤਾਂ ਹਰ ਕੋਈ ਪੁੱਤਰਾ ਕਹਿ ਲੈਂਦਾ। ਨਦੀ ਨੈਣਾਂ ਚੋਂ ਹੰਝੂਆਂ ਦੀ ਫਿਰ ਵਗਦੀ ਐ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਐ। ਵੇ ਲੋਕੋ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਐ।
ਮਾਵਾਂ ਦੇ ਬਾਝੋਂ ਸਾਧ ਸੰਗਤ ਜੀ ਵਿਹੜਾ ਸੁੰਨਾ ਲੱਗਦਾ ਹੈ, ਦੁਨੀਆ ਸੁੰਨੀ ਲੱਗਦੀ ਹੈ। ਕੋਈ ਪੁੱਛਦਾ ਹੀ ਨਹੀਂ ਨਾ, ਜਦੋਂ ਪੁੱਤਰ ਘਰੋਂ ਜਾਂਦਾ ਫਿਰ ਵੀ ਮਾਂ ਪੁੱਛਦੀ, ਕਿੱਥੇ ਚੱਲਿਆ, ਜਲਦੀ ਆ ਜਾਈਂ, ਸਮੇਂ ਨਾਲ ਆ ਜਾਈਂ। ਫਿਰ ਪੁੱਛਣ ਵਾਲਾ ਹੀ ਨਹੀਂ ਕੋਈ ਰਹਿੰਦਾ, ਉਹ ਘਰ, ਉਹ ਵਿਹੜਾ, ਉਹ ਸੰਸਾਰ ਹੀ ਉਹਦਾ ਸੁੰਨਾ ਹੋ ਜਾਂਦਾ। ਹਾਂਜੀ ਪਿਆਰੇ।
ਮਾਂ ਦਾ ਦਿਲ ਹੀ ਪੁੱਤ ਦੇ ਔਗਣ ਜਰ ਸਕਦਾ, ਮਾਵਾਂ ਵਾਂਗੂ ਕੌਣ ਮਾਫ ਹੈ ਕਰ ਸਕਦਾ। ਮਾਂ ਦਾ ਦਿਲ ਹੀ ਪੁੱਤ ਦੇ ਔਗਣ ਜਰ ਸਕਦਾ, ਮਾਵਾਂ ਵਾਂਗੂ ਕੌਣ ਮਾਫ ਹੈ ਕਰ ਸਕਦਾ? ਖੁਦ ਭੁੱਖਾਂ ਕੱਟ ਕੱਟ ਕੇ ਪੁੱਤ ਰਜਾਉਂਦੀ ਐ, ਫਟੇ ਪੁਰਾਣੇ ਤਨ ਤੇ ਸੂਟ ਹੰਢਾਉਂਦੀ ਐ। ਤਾਈਓਂ ਸ਼ਾਇਰਾਂ ਰੱਬ ਆਖਿਆ ਮਾਵਾਂ ਨੂੰ, ਲੱਭ ਨਾ ਸਕੇ ਬਾਜ਼ਾਰੋਂ ਕੋਈ ਏ ਸ਼ਾਵਾਂ ਨੂੰ, ਲੱਭ ਨਾ ਸਕੇ ਬਾਜ਼ਾਰੋਂ ਕੋਈ ਏ ਸ਼ਾਵਾਂ ਨੂੰ।